ਦੇ ਸਮੇਂ ਦੇ ਵਿੱਚ ਜਦੋਂ ਕੋਈ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮਕਾਰ ਕਰਵਾਉਣ ਦੇ ਲਈ ਜਾਂਦੇ ਹਨ ਤਾਂ ਕਈ ਵਾਰ ਉੱਥੇ ਮੁਲਾਜ਼ਮ ਜਾਂ ਅਧਿਕਾਰੀ ਨਹੀਂ ਮਿਲਦੇ, ਜਿਸ ਦੇ ਨਾਲ ਬਹੁਤ ਵੱਡੀ ਖੱਜਲ ਖੁਆਰੀ ਹੁੰਦੀ ਹੈ ਅਤੇ ਪੈਸੇ ਦੀ ਬਰਬਾਦੀ ਵੀ ਹੁੰਦੀ ਹੈ। ਇਹ ਤਸਵੀਰਾਂ Malerkotla ਦੇ ਪਟਵਾਰਖਾਨੇ ਦੀਆਂ ਨੇ, ਜਿੱਥੇ ਕਿ ਲੋਕ ਆਪਣੇ ਕੰਮ ਕਰਵਾਉਣ ਦੇ ਲਈ ਆਏ ਤਾਂ ਪਟਵਾਰੀਆਂ ਦੇ ਕਮਰਿਆਂ ਨੂੰ ਜਿੰਦੇ ਲੱਗੇ ਹੋਏ ਨਜ਼ਰ ਆਏ। ਇੱਕ ਕਨਗੋ ਦਾ ਕਮਰਾ ਖੁੱਲਾ ਹੋਇਆ ਸੀ, ਜਿੱਥੇ ਇੱਕ ਵਿਅਕਤੀ ਬੈਠਾ ਸੀ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਨਗੋ ਸਾਹਿਬ ਮੈਨੂੰ ਬਿਠਾ ਕੇ ਗਏ ਹਨ ਅਤੇ ਉਹ ਮੈਰਿਜ ਦੇ ਵਿੱਚ ਗਏ ਹਨ, ਦੂਸਰੇ ਪਟਵਾਰੀ ਵੀ ਕਿਤੇ ਗਏ ਹੋਏ ਹਨ। ਆਏ ਹੋਏ ਲੋਕਾਂ ਨੇ ਦੱਸਿਆ ਕਿ ਅਸੀਂ ਕਾਫੀ ਜ਼ਿਆਦਾ ਪਰੇਸ਼ਾਨ ਹਾਂ, ਕਿਉਂਕਿ ਕਈ ਗੇੜੇ ਲੱਗ ਚੁੱਕੇ ਹਨ, ਸਾਨੂੰ ਪਟਵਾਰੀ ਨਹੀਂ ਮਿਲ ਰਿਹਾ। ਕੰਮ ਸਾਡਾ ਜ਼ਰੂਰੀ ਹੈ, ਇਸ ਕਰਕੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਡਿਊਟੀ ਤੇ ਪ੍ਰਬੰਧ ਬਣਾਉਣ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਨਾ ਝੱਲਣੀ ਪਵੇ।
ਲਵੇ।
ਮੈਂ ਅੱਜ ਪਟਵਾਰਖਾਨੇ ਆਇਆ ਸੀਗਾ ਆਪਣੇ ਕੰਮ ਲਈ ਕੋਈ, ਅਤੇ ਮੈਨੂੰ ਕੋਈ ਮਿਲਿਆ ਨਹੀਂ ਹੈਗਾ ਉੱਪਰ, ਦੇਖ ਕੇ ਗੇੜਾ ਮਾਰ ਕੇ ਆ ਗਿਆ ਮੈਂ।
ਕੀ ਗੇਟ ਖੁੱਲੇ ਨੇ ਜਾਂ ਕੋਈ?
ਨਾ, ਜਿੰਦੇ ਲੱਗੇ ਹੋਏ ਆ।
ਕਿੰਨਾ ਕੁ ਔਖਾ ਹੁੰਦਾ ਹੁਣ ਆਉਣਾ ਜਾਣਾ?
ਆਉਣਾ ਟਾਈਮ 'ਚੋਂ ਟਾਈਮ ਕੱਢ ਕੇ ਆਉਣਾ ਪੈਂਦਾ, ਘਰ ਦੇ ਕੋਈ ਹੋਰ ਮਜਬੂਰੀਆਂ ਵੀ ਹੁੰਦੀਆਂ, ਉਹ ਵੀ ਕਰਨੀਆਂ ਪੈਂਦੀਆਂ। ਅਤੇ ਜਦੋਂ ਬੰਦਾ ਰਿਟਾਇਰ ਹੋ ਜਾਂਦਾ, ਉਦੋਂ ਬਾਅਦ ਤਾਂ ਵੈਸੇ ਹੀ ਉਹ ਚੱਲਣ ਫਿਰਨ 'ਚ ਵੀ ਥੋੜ੍ਹਾ ਸਮਰੱਥ ਹੋਣ ਲੱਗ ਜਾਂਦਾ, ਕਿਉਂਕਿ ਉਹਦੀ ਏਜ ਜ਼ਿਆਦਾ ਹੋ ਜਾਂਦੀ ਹੈ।
ਤੇ ਹੁਣ ਫਿਰ ਇਹਨਾਂ ਨੇ ਕੋਈ ਲਿਖ ਕੇ ਲਾਇਆ ਇੱਥੇ ਵੀ ਅੱਜ ਮਿਲਾਂਗੇ ਜਾਂ ਨਹੀਂ?
ਮੈਂ ਵੈਸੇ ਦੇਖਿਆ ਉੱਥੇ ਲਿਖ ਕੇ ਤਾਂ ਲਾਇਆ ਹੋਇਆ, ਪਰ ਉਹ ਅਕਤੂਬਰ ਤੱਕ ਦਾ ਹੀ ਲਿਖਿਆ ਹੋਇਆ ਹੈਗਾ ਵੀ ਅਕਤੂਬਰ 'ਚ ਇਹਨਾਂ ਦੇ ਗਦਾਵਰੀਆਂ ਹੋਣੀਆਂ ਨੇ, ਹੋਰ ਤਾਂ ਕੁਝ ਲਿਖਿਆ ਨਹੀਂ ਲਿਖਿਆ ਹੋਇਆ। ਅਕਤੂਬਰ ਮਹੀਨਾ ਲੰਘ ਚੁੱਕਿਆ, ਹੁਣ ਤਾਂ ਮਹੀਨਾ 11ਵਾਂ ਚੱਲਦਾ।
ਕਿੰਨੀ ਕੁ ਮਾੜੀ ਗੱਲ ਆ ਜਾਂ ਚੰਗੀ ਆ ਇਹ?
ਨਹੀਂ ਚਲੋ ਕੋਈ ਨਾ ਕੋਈ ਉੱਥੇ ਮੈਸੇਜ ਲੱਗਿਆ ਹੋਣਾ ਚਾਹੀਦਾ ਵੀ ਅਸੀਂ ਕਿਤੇ ਗਏ ਹੋਏ ਆ ਜਾਂ ਨਹੀਂ, ਜਾਂ ਇੱਥੇ ਆ ਜਾਂ ਇੱਥੇ ਆਵਾਂਗੇ, ਜਾਂ ਗੇਟ ਖੁੱਲ੍ਹਾ ਹੋਣਾ ਚਾਹੀਦਾ ਗਾ। ਬੰਦੇ ਨੂੰ ਮਿਲਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ ਜੇ ਕੋਈ ਬੰਦਾ ਆਉਂਦਾ ਗਾ।
ਕਿੱਡੀ ਕੁ ਬੰਦਾ ਦੂਰੋਂ ਆਉਂਦਾ, ਨੇੜਿਓਂ ਆਉਂਦਾ, ਕਿੰਨਾ ਕੀ ਤੇਲ ਖਰਚਾ ਜਾਂ ਹੋਰ ਟ੍ਰੈਫਿਕ?
ਤੇਲ ਖਰਚਾ ਵੀ ਹੁੰਦਾ ਅਤੇ ਅੱਜ ਕੱਲ੍ਹ ਲੋਕਾਂ ਕੋਲ ਕੰਮ ਕੋਈ ਹੈ ਨਹੀਂ ਗਾ, ਬੜੇ ਔਖੇ ਨੇਗੇ। ਅਤੇ ਜਦੋਂ ਬੰਦਾ ਆਪਣੇ ਕੋਲ 2 ਰੁਪਏ ਹੁੰਦੇ ਉਹ ਵੀ ਖਰਚ ਕੇ ਆ ਜਾਂਦਾ, ਉਹ ਵੀ ਵਿਹਲਾ ਹੋ ਜਾਂਦਾ, ਉਹਨੂੰ ਆਫਤ ਆਉਂਦੀ ਵੀ ਆ, ਗਰੀਬ ਬੰਦਾ ਹੁੰਦਾ।